ਜਿਹੜਾ US America ਤੋਂ ਔਰੰਜ ਜੂਸ ਕੈਨੇਡਾ ਦੇ ਵਿੱਚ ਪਿਛਲੇ 20 ਸਾਲਾਂ ਦੇ ਵਿੱਚ ਇਸ ਵੇਲੇ ਸਭ ਤੋਂ ਘੱਟ ਆ ਰਿਹਾ। ਮਤਲਬ 20 ਸਾਲਾਂ ਦੇ ਵਿੱਚ ਇੰਨਾ ਕਦੇ ਘੱਟ ਔਰੰਜ ਜੂਸ America ਤੋਂ ਕੈਨੇਡਾ ਨਹੀਂ ਆਇਆ। ਉਹਦੇ ਕਾਰਨ ਕੀ ਨੇ? ਇੱਕ ਤਾਂ ਕਿਉਂਕਿ ਬਹੁਤਾ ਜੂਸ ਫਲੋਰੀਡਾ ਤੋਂ ਆਉਂਦਾ ਸੀ, ਜਿੱਥੇ ਟੈਰਿਫ ਤੇ ਹੋਰ ਸਾਰਾ ਕੁਛ ਇਸ ਵੇਲੇ ਹੈਗਾ, ਉਹਦੇ ਨਾਲ ਬਹੁਤ ਸਾਰੇ ਹੋਰ ਫੈਕਟਰਸ ਨੇ। ਇਹ ਜੂਸ ਬਹੁਤਾ ਫਲੋਰੀਡਾ ਤੋਂ ਇਧਰਲੇ ਪਾਸੇ ਆਉਂਦਾ ਸੀ ਔਰ ਫਲੋਰੀਡਾ ਮੇਨ ਸਪਲਾਇਰ ਇਹਦਾ ਬਹੁਤ ਲੰਬੇ ਸਮੇਂ ਦੇ ਲਈ ਰਿਹਾ। ਉੱਥੇ ਜੂਸ ਇਹ ਬਣ ਹੀ ਨਹੀਂ ਰਿਹਾ ਇਸ ਵੇਲੇ, ਕਿਉਂਕਿ ਉੱਥੇ ਬਿਮਾਰੀ ਫੈਲ ਗਈ ਆ, ਫਲ ਜਿਹੜਾ ਉਹ ਸਹੀ ਨਹੀਂ ਹੈ, ਸਿਟਰਸ ਡਿਜ਼ੀਜ਼ ਫੈਲ ਗਈ ਤੇ ਸਟਾਰਮ ਆਇਆ, ਬਹੁਤ ਲੰਬਾ ਸਮਾਂ ਜਿਹੜੀਆਂ ਫਸਲਾਂ ਡੈਮੇਜ ਹੋ ਗਈਆਂ। ਇਸ ਕਰਕੇ ਉਧਰੋਂ ਇਧਰਲੇ ਪਾਸੇ ਉੱਥੇ ਜੂਸ ਬਣ ਹੀ ਨਹੀਂ ਰਿਹਾ ਤੇ ਇਧਰਲੇ ਪਾਸੇ ਆ ਨਹੀਂ ਰਿਹਾ। ਹੁਣ ਹੁੰਦਾ ਕੀ ਹੈ, ਜਦੋਂ 20-30 ਸਾਲ ਤੋਂ ਲੋਕ ਇੱਕ ਕਿਸਮ ਦੇ ਜੂਸ ਦੇ ਆਦੀ ਹੋਏ ਹੋਣ, ਉਹ ਆਪਣੀਆਂ ਆਦਤਾਂ ਹੌਲੀ ਹੌਲੀ ਬਦਲਦੇ ਆ। ਹੁਣ ਕੈਨੇਡਾ ਨੇ ਕੀ ਕੀਤਾ, ਜਦੋਂ ਉਧਰੋਂ ਜੂਸ ਨਹੀਂ ਆ ਰਿਹਾ, ਇਹਨਾਂ ਨੇ ਬ੍ਰਾਜ਼ੀਲ ਵੱਲ ਨੂੰ ਆਪਣਾ ਮੁੱਖ ਅਖਤਿਆਰ ਕਰ ਲਿਆ ਤੇ ਇਹਦੇ ਨਾਲ ਸਪਲਾਈ ਜਿਹੜੀ ਆ ਉਧਰਲੇ ਪਾਸੇ ਵੀ ਕਈ ਪਾਸਿਓਂ ਘਟ ਗਈ, ਕਿਉਂਕਿ ਵੈਦਰ ਬਹੁਤ ਖਰਾਬ ਸੀ ਤੇ ਕੁਝ ਬਿਮਾਰੀਆਂ ਉਧਰ ਵੀ ਫੈਲੀਆਂ। ਹੁਣ ਹੋਇਆ ਕੀ, ਉਹਦੇ ਨਾਲ ਕੀਮਤਾਂ ਵੱਧ ਗਈਆਂ, ਕਿਉਂਕਿ ਸਪਲਾਈ ਘੱਟ ਆ, ਸਮਾਨ ਮਾਰਕੀਟ ਦੇ ਵਿੱਚ ਅਵੇਲੇਬਲ ਹੈ ਨਹੀਂ। ਔਰੰਜ ਜੂਸ ਦੀਆਂ ਕੀਮਤਾਂ ਉੱਪਰ ਨੂੰ ਜਾਣੀਆਂ ਸ਼ੁਰੂ ਹੋ ਗਈਆਂ ਤੇ ਸਟੋਰਾਂ ਨੇ ਫਿਰ ਡਿਸਕਾਊਂਟ ਦੇਣੇ ਵੀ ਬੰਦ ਕਰ ਦਿੱਤੇ। ਉੱਤੋਂ ਜਿਹੜਾ 25% ਟੈਰਿਫ ਕੈਨੇਡਾ ਨੇ ਫਲੋਰੀਡਾ ਦੇ ਉੱਤੇ ਲਾਇਆ ਸੀ ਔਰੰਜ ਜੂਸ ਦੇ ਉੱਤੇ, ਕਿਉਂਕਿ ਜਿਹੜਾ ਟ੍ਰੇਡ ਡਿਸਪਿਊਟ ਕੈਨੇਡਾ US ਹੋਇਆ, ਇਹ ਸਾਰੇ ਦਾ ਉਹ ਹਿੱਸਾ ਸੀਗਾ, ਉਹਨੇ ਜੂਸ ਹੋਰ ਮਹਿੰਗਾ ਕਰ ਦਿੱਤਾ ਤੇ ਹੋਇਆ ਕੀ, ਲੋਕਾਂ ਨੇ ਜੂਸ ਪੀਣਾ ਬੰਦ ਕਰ ਦਿੱਤਾ, ਮਹਿੰਗੀਆਂ ਚੀਜ਼ਾਂ। ਇਹ ਇੱਕ ਕੌੜੀ ਸਚਾਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਵਾਸੀਆਂ ਨੇ ਸੋਚ ਸਮਝ ਕੇ ਖਰਚਾ ਸ਼ੁਰੂ ਕਰ ਦਿੱਤਾ, ਉਹ ਚੀਜ਼ਾਂ ਜਿਹੜੀਆਂ ਉਹਨਾਂ ਦੀ ਵਰਤੋਂ ਬੰਦ ਕਰ ਦਿੱਤੀ ਜਿਹੜੀਆਂ ਮਹਿੰਗੀਆਂ ਸੀ ਜਾਂ ਜਿਨ੍ਹਾਂ ਬਿਨਾਂ ਸਰ ਸਕਦਾ ਸੀ। ਲੋਕਾਂ ਨੇ ਔਰੰਜ ਜੂਸ ਜਿੰਨਾ ਇਸ ਵੇਲੇ ਕੈਨੇਡਾ ਦੇ ਵਿੱਚ ਘੱਟ ਪੀ ਰਹੇ, ਪਿਛਲੇ 20 ਸਾਲਾਂ ਦੇ ਵਿੱਚ ਕਦੇ ਇਦਾਂ ਨਹੀਂ ਆਇਆ। ਦੂਜਾ ਇਹ ਆ, ਇੱਕ ਤੇ ਮਹਿੰਗਾ, ਦੂਜਾ ਲੋਕ ਜਿਹੜੇ ਅਵੇਅਰ ਬਹੁਤ ਹੋ ਗਏ ਆ ਆਪਣੇ ਇਹਦੇ ਲਈ ਜਿਹੜੀ ਸ਼ੂਗਰ ਕੰਟੈਂਟ ਆ ਉਹਦੇ ਵਿੱਚ, ਕਿਉਂਕਿ ਸ਼ੂਗਰ ਬਹੁਤ ਆ, ਇਸ ਕਰਕੇ ਫਿਰ ਲੋਕਾਂ ਨੇ ਇਹਨੂੰ ਘੱਟ ਕਰ ਦਿੱਤਾ। ਇੱਕ ਜਿਹੜਾ ਬਾਏ ਕੈਨੇਡੀਅਨ ਇਫੈਕਟ ਆ, ਕੁਝ ਕੈਨੇਡੀਅਨਸ ਨੇ ਜਾਣ ਬੁੱਝ ਕੇ ਰਾਜਨੀਤਿਕ ਕਾਰਨਾਂ ਕਰਕੇ America ਦੇ ਪ੍ਰੋਡਕਟ ਨੂੰ ਅਵਾਇਡ ਕਰਨਾ ਸ਼ੁਰੂ ਕਰ ਦਿੱਤਾ। ਗਰੋਸਰੀ ਦੀਆਂ ਕੀਮਤਾਂ ਕੈਨੇਡਾ ਦੇ ਵਿੱਚ ਪਹਿਲਾਂ ਹੀ ਉੱਤੇ ਚਲੀਆਂ ਗਈਆਂ, ਇਹਨੇ ਇੱਕ ਹੋਰ ਕਾਰਨ ਪੈਦਾ ਕੀਤਾ। ਤੇ ਦੂਜਾ ਇਹ ਆ ਕਿ ਉਹਦੇ ਅਲਟਰਨੇਟਿਵਸ, ਬਹੁਤ ਸਾਰੇ ਸ਼ਾਪਰ ਜਿਹੜੇ ਆ ਉਹ ਸਸਤੇ ਜੂਸਾਂ ਵੱਲ ਨੂੰ ਚਲੇ ਗਏ, ਜਿਹੜੇ ਬਲੈਂਡ ਸੀਗੇ ਜਾਂ ਜਿਹੜੇ ਸ਼ੈਲਫ ਸਟੇਬਲ ਜੂਸ ਸੀਗੇ, ਮਤਲਬ ਜਿਹੜੇ ਰੈਫਰੀਜਰੇਟਡ ਔਰੰਜ ਜੂਸ ਆ ਉਹਦੀ ਥਾਂ, ਮਤਲਬ ਇੱਕ ਜੂਸ ਹੁੰਦਾ ਜਿਹੜਾ ਫਰਿੱਜ 'ਚ ਰੱਖੀਦਾ, ਇੱਕ ਹੁੰਦਾ ਬਾਹਰ ਹੀ ਪਿਆ ਹੁੰਦਾ, ਉਹ ਥੋੜਾ ਜਿਹਾ ਚੀਪ ਹੁੰਦਾ ਆ। ਇਹ ਲੋਕ ਉਧਰਲੇ ਪਾਸੇ ਸ਼ਿਫਟ ਕਰ ਗਏ। ਹੁਣ ਇਹਦਾ ਭਵਿੱਖ ਕੀ ਆ? ਜਿੰਨਾ ਚਿਰ ਟ੍ਰੇਡ ਟੈਂਸ਼ਨ, ਵਪਾਰਕ ਤਣਾਅ ਕੈਨੇਡਾ America ਦੇ ਵਿੱਚ ਬਣਿਆ ਆ, ਜਿਹੜੀ ਸਪਲਾਈ ਰਿਕਵਰ ਨਹੀਂ ਹੁੰਦੀ, ਓਨਾ ਚਿਰ ਕੈਨੇਡਾ ਜਿਹੜਾ ਇਹਨੂੰ ਹੋਰ ਜ਼ਿਆਦਾ ਕੀਮਤਾਂ ਇੱਥੇ ਵਧਣਗੀਆਂ। ਹੁਣ ਜਿਹੜਾ America ਆ, ਇਹ ਕੈਨੇਡਾ ਦਾ ਸਭ ਤੋਂ ਵੱਡਾ ਸੋਰਸ ਆ ਇੰਪੋਰਟਡ ਫੂਡ ਦਾ। ਸਭ ਤੋਂ ਵੱਧ ਫੂਡ ਇੱਧਰੋਂ ਆਉਂਦਾ, ਜਿਹਦੇ 'ਚ ਫਰੂਟਸ ਵੀ ਆ, ਸਬਜ਼ੀਆਂ ਵੀ ਆ, ਇਹਦੇ 'ਚ ਦਾਲਾਂ ਵੀ ਆ, ਇਹਦੇ 'ਚ ਡੇਅਰੀ ਵੀ ਆ, ਇਹਦੇ 'ਚ ਜਿਹੜੀਆਂ ਉਹ ਪ੍ਰੋਸੈਸਡ ਚੀਜ਼ਾਂ ਨੇ ਉਹ ਵੀ ਨੇ। ਹੁਣ ਉਹ ਟੈਰਿਫ ਤੇ ਟ੍ਰੇਡ ਟੈਂਸ਼ਨ ਕਰਕੇ ਅਮਰੀਕਨ ਫੂਡ ਪ੍ਰੋਡਕਟਸ, ਕਿਉਂਕਿ America ਨੇ ਕੈਨੇਡਾ ਤੇ ਟੈਰਿਫ ਲਾਇਆ, ਜਿਹੜਾ ਸਮਾਨ America ਤੋਂ ਕੈਨੇਡਾ ਆਉਂਦਾ ਸੀ ਉਹਦੇ ਤੇ ਕੈਨੇਡਾ ਨੇ ਟੈਰਿਫ ਲਾ ਦਿੱਤਾ। ਜਿਹੜੇ ਕਾਊਂਟਰ ਟੈਰਿਫ ਲੱਗੇ ਆ, ਉਹਦੇ ਕਾਰਨ ਇਹ ਚੀਜ਼ਾਂ ਮਹਿੰਗੀਆਂ ਹੋ ਗਈਆਂ। ਜਿਹੜੇ America ਦੇ ਫੂਡ ਐਕਸਪੋਰਟ ਆ ਕੈਨੇਡਾ ਨੂੰ, ਜਿਹਦੇ ਚ ਔਰੇਂਜ ਜੂਸ ਆ ਜਾਂ ਪੈਕਡ ਸਨੈਕਸ ਆ, ਬਹੁਤ ਸਾਰੇ ਸੀਰੀਅਲਸ ਨੇ, ਫਰੈਸ਼ ਪ੍ਰੋਡਿਊਸ ਆ, ਉਹਨਾਂ ਸਾਰਿਆਂ ਦੇ ਉੱਤੇ ਬਹੁਤ ਵੱਡਾ ਅਸਰ ਪਿਆ ਔਰ ਕੰਜ਼ਿਊਮਰ ਦੀਆਂ ਜਿਹੜੀਆਂ ਹੈਬਿਟਸ ਆ ਉਹਦੇ ਵਿੱਚ ਵੀ ਬਹੁਤ ਵੱਡਾ ਅਸਰ ਇਸ ਵੇਲੇ ਪਤਾ ਲੱਗ ਰਿਹਾ। ਜਿਹੜਾ US America ਤੋਂ ਔਰੇਂਜ ਜੂਸ ਕੈਨੇਡਾ ਦੇ ਵਿੱਚ ਪਿਛਲੇ 20 ਸਾਲਾਂ ਦੇ ਵਿੱਚ ਇਸ ਵੇਲੇ ਸਭ ਤੋਂ ਘੱਟ ਆ ਰਿਹਾ। ਮਤਲਬ 20 ਸਾਲਾਂ ਦੇ ਵਿੱਚ ਇੰਨਾ ਕਦੇ ਘੱਟ ਔਰੇਂਜ ਜੂਸ America ਤੋਂ ਕੈਨੇਡਾ ਨਹੀਂ ਆਇਆ। ਉਹਦੇ ਕਾਰਨ ਕੀ ਨੇ? ਇੱਕ ਤਾਂ ਕਿਉਂਕਿ ਬਹੁਤਾ ਜੂਸ ਫਲੋਰੀਡਾ ਤੋਂ ਆਉਂਦਾ ਸੀ, ਜਿੱਥੇ ਟੈਰਿਫ ਤੇ ਹੋਰ ਸਾਰਾ ਕੁਛ ਇਸ ਵੇਲੇ ਹੈਗਾ, ਉਹਦੇ ਨਾਲ ਬਹੁਤ ਸਾਰੇ ਹੋਰ ਫੈਕਟਰਸ ਨੇ। ਇਹ ਜੂਸ ਬਹੁਤਾ ਫਲੋਰੀਡਾ ਤੋਂ ਇੱਧਰਲੇ ਪਾਸੇ ਆਉਂਦਾ ਸੀ ਔਰ ਫਲੋਰੀਡਾ ਮੇਨ ਸਪਲਾਇਰ ਇਹਦਾ ਬਹੁਤ ਲੰਬੇ ਸਮੇਂ ਦੇ ਲਈ ਰਿਹਾ। ਉੱਥੇ ਜੂਸ ਇਹ ਬਣ ਹੀ ਨਹੀਂ ਰਿਹਾ ਇਸ ਵੇਲੇ, ਕਿਉਂਕਿ ਉੱਥੇ ਬਿਮਾਰੀ ਫੈਲ ਗਈ ਆ, ਫਲ ਜਿਹੜਾ ਉਹ ਸਹੀ ਨਹੀਂ ਹੈ, ਸਿਟਰਸ ਡਿਜ਼ੀਜ਼ ਫੈਲ ਗਈ ਤੇ ਸਟਾਰਮ ਆਇਆ, ਬਹੁਤ ਲੰਬਾ ਸਮਾਂ ਜਿਹੜੀਆਂ ਫਸਲਾਂ ਡੈਮੇਜ ਹੋ ਗਈਆਂ। ਇਸ ਕਰਕੇ ਉਧਰੋਂ ਇੱਧਰਲੇ ਪਾਸੇ ਉੱਥੇ ਜੂਸ ਬਣ ਹੀ ਨਹੀਂ ਰਿਹਾ ਤੇ ਇੱਧਰਲੇ ਪਾਸੇ ਆ ਨਹੀਂ ਰਿਹਾ। ਹੁਣ ਹੁੰਦਾ ਕੀ ਹੈ, ਜਦੋਂ 20-30 ਸਾਲ ਤੋਂ ਲੋਕ ਇੱਕ ਕਿਸਮ ਦੇ ਜੂਸ ਦੇ ਆਦੀ ਹੋਏ ਹੋਣ, ਉਹ ਆਪਣੀਆਂ ਆਦਤਾਂ ਹੌਲੀ ਹੌਲੀ ਬਦਲਦੇ ਆ। ਹੁਣ ਕੈਨੇਡਾ ਨੇ ਕੀ ਕੀਤਾ, ਜਦੋਂ ਉਧਰੋਂ ਜੂਸ ਨਹੀਂ ਆ ਰਿਹਾ, ਇਹਨਾਂ ਨੇ ਬ੍ਰਾਜ਼ੀਲ ਵੱਲ ਨੂੰ ਆਪਣਾ ਮੁੱਖ ਅਖਤਿਆਰ ਕਰ ਲਿਆ ਤੇ ਇਹਦੇ ਨਾਲ ਸਪਲਾਈ ਜਿਹੜੀ ਆ ਉਧਰਲੇ ਪਾਸੇ ਵੀ ਕਈ ਪਾਸਿਓਂ ਘਟ ਗਈ, ਕਿਉਂਕਿ ਵੈਦਰ ਬਹੁਤ ਖਰਾਬ ਸੀ ਤੇ ਕੁਝ ਬਿਮਾਰੀਆਂ ਉਧਰ ਵੀ ਫੈਲੀਆਂ। ਹੁਣ ਹੋਇਆ ਕੀ, ਉਹਦੇ ਨਾਲ ਕੀਮਤਾਂ ਵੱਧ ਗਈਆਂ, ਕਿਉਂਕਿ ਸਪਲਾਈ ਘੱਟ ਆ, ਸਮਾਨ ਮਾਰਕੀਟ ਦੇ ਵਿੱਚ ਅਵੇਲੇਬਲ ਹੈ ਨਹੀਂ। ਔਰੇਂਜ ਜੂਸ ਦੀਆਂ ਕੀਮਤਾਂ ਉੱਪਰ ਨੂੰ ਜਾਣੀਆਂ ਸ਼ੁਰੂ ਹੋ ਗਈਆਂ ਤੇ ਸਟੋਰਾਂ ਨੇ ਫਿਰ ਡਿਸਕਾਊਂਟ ਦੇਣੇ ਵੀ ਬੰਦ ਕਰ ਦਿੱਤੇ। ਉੱਤੋਂ ਜਿਹੜਾ 25% ਟੈਰਿਫ ਕੈਨੇਡਾ ਨੇ ਫਲੋਰੀਡਾ ਦੇ ਉੱਤੇ ਲਾਇਆ ਸੀ ਔਰੇਂਜ ਜੂਸ ਦੇ ਉੱਤੇ, ਕਿਉਂਕਿ ਜਿਹੜਾ ਟ੍ਰੇਡ ਡਿਸਪਿਊਟ ਕੈਨੇਡਾ US ਹੋਇਆ, ਇਹ ਸਾਰੇ ਦਾ ਉਹ ਹਿੱਸਾ ਸੀਗਾ, ਉਹਨੇ ਜੂਸ ਹੋਰ ਮਹਿੰਗਾ ਕਰ ਦਿੱਤਾ ਤੇ ਹੋਇਆ ਕੀ, ਲੋਕਾਂ ਨੇ ਜੂਸ ਪੀਣਾ ਬੰਦ ਕਰ ਦਿੱਤਾ। ਮਹਿੰਗੀਆਂ ਚੀਜ਼ਾਂ, ਇਹ ਇੱਕ ਕੌੜੀ ਸੱਚਾਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਵਾਸੀਆਂ ਨੇ ਸੋਚ ਸਮਝ ਕੇ ਖਰਚਾ ਸ਼ੁਰੂ ਕਰ ਦਿੱਤਾ, ਉਹ ਚੀਜ਼ਾਂ ਜਿਹੜੀਆਂ ਉਹਨਾਂ ਦੀ ਵਰਤੋਂ ਬੰਦ ਕਰ ਦਿੱਤੀ ਜਿਹੜੀਆਂ ਮਹਿੰਗੀਆਂ ਸੀ ਜਾਂ ਜਿਨ੍ਹਾਂ ਬਿਨਾਂ ਸਰ ਸਕਦਾ ਸੀ। ਲੋਕਾਂ ਨੇ ਔਰੇਂਜ ਜੂਸ ਜਿੰਨਾ ਇਸ ਵੇਲੇ ਕੈਨੇਡਾ ਦੇ ਵਿੱਚ ਘੱਟ ਪੀ ਰਹੇ, ਪਿਛਲੇ 20 ਸਾਲਾਂ ਦੇ ਵਿੱਚ ਕਦੇ ਇਦਾਂ ਨਹੀਂ ਆਇਆ।
ਦੂਜਾ ਇਹ ਆ, ਇੱਕ ਤੇ ਮਹਿੰਗਾ, ਦੂਜਾ ਲੋਕ ਜਿਹੜੇ ਅਵੇਅਰ ਬਹੁਤ ਹੋ ਗਏ ਆ ਆਪਣੇ ਇਹਦੇ ਲਈ ਜਿਹੜੀ ਸ਼ੂਗਰ ਕੰਟੈਂਟ ਆ ਉਹਦੇ ਵਿੱਚ, ਕਿਉਂਕਿ ਸ਼ੂਗਰ ਬਹੁਤ ਆ, ਇਸ ਕਰਕੇ ਫਿਰ ਲੋਕਾਂ ਨੇ ਇਹਨੂੰ ਘੱਟ ਕਰ ਦਿੱਤਾ। ਇੱਕ ਜਿਹੜਾ ਬਾਏ ਕੈਨੇਡੀਅਨ ਇਫੈਕਟ ਆ, ਕੁਝ ਕੈਨੇਡੀਅਨਸ ਨੇ ਜਾਣ ਬੁੱਝ ਕੇ ਰਾਜਨੀਤਿਕ ਕਾਰਨਾਂ ਕਰਕੇ America ਦੇ ਪ੍ਰੋਡਕਟ ਨੂੰ ਅਵਾਇਡ ਕਰਨਾ ਸ਼ੁਰੂ ਕਰ ਦਿੱਤਾ। ਗਰੋਸਰੀ ਦੀਆਂ ਕੀਮਤਾਂ ਕੈਨੇਡਾ ਦੇ ਵਿੱਚ ਪਹਿਲਾਂ ਹੀ ਉੱਤੇ ਚਲੀਆਂ ਗਈਆਂ, ਇਹਨੇ ਇੱਕ ਹੋਰ ਕਾਰਨ ਪੈਦਾ ਕੀਤਾ। ਤੇ ਦੂਜਾ ਇਹ ਆ ਕਿ ਉਹਦੇ ਅਲਟਰਨੇਟਿਵਸ, ਬਹੁਤ ਸਾਰੇ ਸ਼ਾਪਰ ਜਿਹੜੇ ਆ ਉਹ ਸਸਤੇ ਜੂਸਾਂ ਵੱਲ ਚਲੇ ਗਏ, ਜਿਹੜੇ ਬਲੈਂਡ ਸੀਗੇ ਜਾਂ ਜਿਹੜੇ ਸ਼ੈਲਫ ਸਟੇਬਲ ਜੂਸ ਸੀਗੇ, ਮਤਲਬ ਜਿਹੜੇ ਰੈਫਰੀਜਰੇਟਡ ਔਰੇਂਜ ਜੂਸ ਆ ਉਹਦੀ ਥਾਂ, ਮਤਲਬ ਇੱਕ ਜੂਸ ਹੁੰਦਾ ਜਿਹੜਾ ਫਰਿੱਜ 'ਚ ਰੱਖੀਦਾ, ਇੱਕ ਹੁੰਦਾ ਬਾਹਰ ਹੀ ਪਿਆ ਹੁੰਦਾ, ਉਹ ਥੋੜ੍ਹਾ ਜਿਹਾ ਚੀਪ ਹੁੰਦਾ ਆ। ਇਹ ਲੋਕ ਉਧਰਲੇ ਪਾਸੇ ਸ਼ਿਫਟ ਕਰ ਗਏ। ਹੁਣ ਇਹਦਾ ਭਵਿੱਖ ਕੀ ਆ? ਜਿੰਨਾ ਚਿਰ ਟ੍ਰੇਡ ਟੈਂਸ਼ਨ, ਵਪਾਰਕ ਤਣਾਅ ਕੈਨੇਡਾ America ਦੇ ਵਿੱਚ ਬਣਿਆ ਆ, ਜਿਹੜੀ ਸਪਲਾਈ ਰਿਕਵਰ ਨਹੀਂ ਹੁੰਦੀ, ਓਨਾ ਚਿਰ ਕੈਨੇਡਾ ਜਿਹੜਾ ਇਹਨੂੰ ਹੋਰ ਜ਼ਿਆਦਾ ਕੀਮਤਾਂ ਇੱਥੇ ਵਧਣਗੀਆਂ। ਹੁਣ ਜਿਹੜਾ America ਆ, ਇਹ ਕੈਨੇਡਾ ਦਾ ਸਭ ਤੋਂ ਵੱਡਾ ਸੋਰਸ ਆ ਇੰਪੋਰਟਡ ਫੂਡ ਦਾ। ਸਭ ਤੋਂ ਵੱਧ ਫੂਡ ਇੱਧਰੋਂ ਆਉਂਦਾ, ਜਿਹਦੇ 'ਚ ਫਰੂਟਸ ਵੀ ਆ, ਸਬਜ਼ੀਆਂ ਵੀ ਆ, ਇਹਦੇ 'ਚ ਦਾਲਾਂ ਵੀ ਆ, ਇਹਦੇ 'ਚ ਡੇਅਰੀ ਵੀ ਆ, ਇਹਦੇ 'ਚ ਜਿਹੜੀਆਂ ਉਹ ਪ੍ਰੋਸੈਸਡ ਚੀਜ਼ਾਂ ਨੇ ਉਹ ਵੀ ਨੇ। ਹੁਣ ਉਹ ਟੈਰਿਫ ਤੇ ਟ੍ਰੇਡ ਟੈਂਸ਼ਨ ਕਰਕੇ ਅਮਰੀਕਨ ਫੂਡ ਪ੍ਰੋਡਕਟਸ, ਕਿਉਂਕਿ America ਨੇ ਕੈਨੇਡਾ ਤੇ ਟੈਰਿਫ ਲਾਇਆ, ਜਿਹੜਾ ਸਮਾਨ America ਤੋਂ ਕੈਨੇਡਾ ਆਉਂਦਾ ਸੀ ਉਹਦੇ ਤੇ ਕੈਨੇਡਾ ਨੇ ਟੈਰਿਫ ਲਾ ਦਿੱਤਾ। ਜਿਹੜੇ ਕਾਊਂਟਰ ਟੈਰਿਫ ਲੱਗੇ ਆ, ਉਹਦੇ ਕਾਰਨ ਇਹ ਚੀਜ਼ਾਂ ਮਹਿੰਗੀਆਂ ਹੋ ਗਈਆਂ। ਜਿਹੜੇ America ਦੇ ਫੂਡ ਐਕਸਪੋਰਟ ਆ ਕੈਨੇਡਾ ਨੂੰ, ਜਿਹਦੇ ਚ ਔਰੇਂਜ ਜੂਸ ਆ ਜਾਂ ਪੈਕਡ ਸਨੈਕਸ ਆ, ਬਹੁਤ ਸਾਰੇ ਸੀਰੀਅਲਸ ਨੇ, ਫਰੈਸ਼ ਪ੍ਰੋਡਿਊਸ ਆ, ਉਹਨਾਂ ਸਾਰਿਆਂ ਦੇ ਉੱਤੇ ਬਹੁਤ ਵੱਡਾ ਅਸਰ ਪਿਆ ਔਰ ਕੰਜ਼ਿਊਮਰ ਦੀਆਂ ਜਿਹੜੀਆਂ ਹੈਬਿਟਸ ਆ ਉਹਦੇ ਵਿੱਚ ਵੀ ਬਹੁਤ ਵੱਡਾ ਅਸਰ ਇਸ ਵੇਲੇ ਪਤਾ ਲੱਗ ਰਿਹਾ। ਜਿਹੜਾ US America ਤੋਂ ਔਰੇਂਜ ਜੂਸ ਕੈਨੇਡਾ ਦੇ ਵਿੱਚ ਪਿਛਲੇ 20 ਸਾਲਾਂ ਦੇ ਵਿੱਚ ਇਸ ਵੇਲੇ ਸਭ ਤੋਂ ਘੱਟ ਆ ਰਿਹਾ। ਮਤਲਬ 20 ਸਾਲਾਂ ਦੇ ਵਿੱਚ ਇੰਨਾ ਕਦੇ ਘੱਟ ਔਰੇਂਜ ਜੂਸ America ਤੋਂ ਕੈਨੇਡਾ ਨਹੀਂ ਆਇਆ। ਉਹਦੇ ਕਾਰਨ ਕੀ ਨੇ? ਇੱਕ ਤਾਂ ਕਿਉਂਕਿ ਬਹੁਤਾ ਜੂਸ ਫਲੋਰੀਡਾ ਤੋਂ ਆਉਂਦਾ ਸੀ, ਜਿੱਥੇ ਟੈਰਿਫ ਤੇ ਹੋਰ ਸਾਰਾ ਕੁਛ ਇਸ ਵੇਲੇ ਹੈਗਾ, ਉਹਦੇ ਨਾਲ ਬਹੁਤ ਸਾਰੇ ਹੋਰ ਫੈਕਟਰਸ ਨੇ। ਇਹ ਜੂਸ ਬਹੁਤਾ ਫਲੋਰੀਡਾ ਤੋਂ ਇੱਧਰਲੇ ਪਾਸੇ ਆਉਂਦਾ ਸੀ ਔਰ ਫਲੋਰੀਡਾ ਮੇਨ ਸਪਲਾਇਰ ਇਹਦਾ ਬਹੁਤ ਲੰਬੇ ਸਮੇਂ ਦੇ ਲਈ ਰਿਹਾ। ਉੱਥੇ ਜੂਸ ਇਹ ਬਣ ਹੀ ਨਹੀਂ ਰਿਹਾ ਇਸ ਵੇਲੇ, ਕਿਉਂਕਿ ਉੱਥੇ ਬਿਮਾਰੀ ਫੈਲ ਗਈ ਆ, ਫਲ ਜਿਹੜਾ ਉਹ ਸਹੀ ਨਹੀਂ ਹੈ, ਸਿਟਰਸ ਡਿਜ਼ੀਜ਼ ਫੈਲ ਗਈ ਤੇ ਸਟਾਰਮ ਆਇਆ, ਬਹੁਤ ਲੰਬਾ ਸਮਾਂ ਜਿਹੜੀਆਂ ਫਸਲਾਂ ਡੈਮੇਜ ਹੋ ਗਈਆਂ। ਇਸ ਕਰਕੇ ਉਧਰੋਂ ਇੱਧਰਲੇ ਪਾਸੇ ਉੱਥੇ ਜੂਸ ਬਣ ਹੀ ਨਹੀਂ ਰਿਹਾ ਤੇ ਇੱਧਰਲੇ ਪਾਸੇ ਆ ਨਹੀਂ ਰਿਹਾ। ਹੁਣ ਹੁੰਦਾ ਕੀ ਹੈ, ਜਦੋਂ 20-30 ਸਾਲ ਤੋਂ ਲੋਕ ਇੱਕ ਕਿਸਮ ਦੇ ਜੂਸ ਦੇ ਆਦੀ ਹੋਏ ਹੋਣ, ਉਹ ਆਪਣੀਆਂ ਆਦਤਾਂ ਹੌਲੀ ਹੌਲੀ ਬਦਲਦੇ ਆ। ਹੁਣ ਕੈਨੇਡਾ ਨੇ ਕੀ ਕੀਤਾ, ਜਦੋਂ ਉਧਰੋਂ ਜੂਸ ਨਹੀਂ ਆ ਰਿਹਾ, ਇਹਨਾਂ ਨੇ ਬ੍ਰਾਜ਼ੀਲ ਵੱਲ ਨੂੰ ਆਪਣਾ ਮੁੱਖ ਅਖਤਿਆਰ ਕਰ ਲਿਆ ਤੇ ਇਹਦੇ ਨਾਲ ਸਪਲਾਈ ਜਿਹੜੀ ਆ ਉਧਰਲੇ ਪਾਸੇ ਵੀ ਕਈ ਪਾਸਿਓਂ ਘਟ ਗਈ, ਕਿਉਂਕਿ ਵੈਦਰ ਬਹੁਤ ਖਰਾਬ ਸੀ ਤੇ ਕੁਝ ਬਿਮਾਰੀਆਂ ਉਧਰ ਵੀ ਫੈਲੀਆਂ। ਹੁਣ ਹੋਇਆ ਕੀ, ਉਹਦੇ ਨਾਲ ਕੀਮਤਾਂ ਵੱਧ ਗਈਆਂ।
ਕਿਉਂਕਿ ਸਪਲਾਈ ਘੱਟ ਆ, ਸਮਾਨ ਮਾਰਕੀਟ ਦੇ ਵਿੱਚ ਅਵੇਲੇਬਲ ਹੈ ਨਹੀਂ, ਔਰੇਂਜ ਜੂਸ ਦੀਆਂ ਕੀਮਤਾਂ ਉੱਪਰ ਨੂੰ ਜਾਣੀਆਂ ਸ਼ੁਰੂ ਹੋ ਗਈਆਂ ਤੇ ਸਟੋਰਾਂ ਨੇ ਫਿਰ ਡਿਸਕਾਊਂਟ ਦੇਣੇ ਵੀ ਬੰਦ ਕਰ ਦਿੱਤੇ। ਉੱਤੋਂ ਜਿਹੜਾ 25% ਟੈਰਿਫ ਕੈਨੇਡਾ ਨੇ ਫਲੋਰੀਡਾ ਦੇ ਉੱਤੇ ਲਾਇਆ ਸੀ ਔਰੇਂਜ ਜੂਸ ਦੇ ਉੱਤੇ, ਕਿਉਂਕਿ ਜਿਹੜਾ ਟ੍ਰੇਡ ਡਿਸਪਿਊਟ ਕੈਨੇਡਾ ਯੂਐਸ ਹੋਇਆ, ਇਹ ਸਾਰੇ ਦਾ ਉਹ ਹਿੱਸਾ ਸੀਗਾ, ਉਹਨੇ ਜੂਸ ਹੋਰ ਮਹਿੰਗਾ ਕਰ ਦਿੱਤਾ ਤੇ ਹੋਇਆ ਕੀ, ਲੋਕਾਂ ਨੇ ਜੂਸ ਪੀਣਾ ਬੰਦ ਕਰ ਦਿੱਤਾ। ਮਹਿੰਗੀਆਂ ਚੀਜ਼ਾਂ, ਇਹ ਇੱਕ ਕੌੜੀ ਸਚਾਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਵਾਸੀਆਂ ਨੇ ਸੋਚ ਸਮਝ ਕੇ ਖਰਚੇ ਸ਼ੁਰੂ ਕਰ ਦਿੱਤਾ, ਉਹ ਚੀਜ਼ਾਂ ਜਿਹੜੀਆਂ ਉਹਨਾਂ ਦੀ ਵਰਤੋਂ ਬੰਦ ਕਰ ਦਿੱਤੀ ਜਿਹੜੀਆਂ ਮਹਿੰਗੀਆਂ ਸੀ ਜਾਂ ਜਿਨ੍ਹਾਂ ਬਿਨਾਂ ਸਰ ਸਕਦਾ ਸੀ। ਲੋਕਾਂ ਨੇ ਔਰੇਂਜ ਜੂਸ ਜਿੰਨਾ ਇਸ ਵੇਲੇ ਕੈਨੇਡਾ ਦੇ ਵਿੱਚ ਘੱਟ ਪੀ ਰਹੇ, ਪਿਛਲੇ 20 ਸਾਲਾਂ ਦੇ ਵਿੱਚ ਕਦੇ ਇਦਾਂ ਨਹੀਂ ਆਇਆ। ਦੂਜਾ ਇਹ ਆ, ਇੱਕ ਤੇ ਮਹਿੰਗਾ, ਦੂਜਾ ਲੋਕ ਜਿਹੜੇ ਅਵੇਅਰ ਬਹੁਤ ਹੋ ਗਏ ਆ ਆਪਣੇ ਇਹਦੇ ਲਈ ਜਿਹੜੀ ਸ਼ੂਗਰ ਕੰਟੈਂਟ ਆ ਉਹਦੇ ਵਿੱਚ, ਕਿਉਂਕਿ ਸ਼ੂਗਰ ਬਹੁਤ ਆ, ਇਸ ਕਰਕੇ ਫਿਰ ਲੋਕਾਂ ਨੇ ਇਹਨੂੰ ਘੱਟ ਕਰ ਦਿੱਤਾ। ਇੱਕ ਜਿਹੜਾ ਬਾਏ ਕੈਨੇਡੀਅਨ ਇਫੈਕਟ ਆ, ਕੁਝ ਕੈਨੇਡੀਅਨਸ ਨੇ ਜਾਣ ਬੁੱਝ ਕੇ ਰਾਜਨੀਤਿਕ ਕਾਰਨਾਂ ਕਰਕੇ America ਦੇ ਪ੍ਰੋਡਕਟ ਨੂੰ ਅਵਾਇਡ ਕਰਨਾ ਸ਼ੁਰੂ ਕਰ ਦਿੱਤਾ। ਗਰੋਸਰੀ ਦੀਆਂ ਕੀਮਤਾਂ ਕੈਨੇਡਾ ਦੇ ਵਿੱਚ ਪਹਿਲਾਂ ਹੀ ਉੱਤੇ ਚਲੀਆਂ ਗਈਆਂ, ਇਹਨੇ ਇੱਕ ਹੋਰ ਕਾਰਨ ਪੈਦਾ ਕੀਤਾ। ਤੇ ਦੂਜਾ ਇਹ ਆ ਕਿ ਉਹਦੇ ਅਲਟਰਨੇਟਿਵਸ, ਬਹੁਤ ਸਾਰੇ ਸ਼ਾਪਰ ਜਿਹੜੇ ਆ ਉਹ ਸਸਤੇ ਜੂਸਾਂ ਵੱਲ ਚਲੇ ਗਏ, ਜਿਹੜੇ ਬਲੈਂਡ ਸੀਗੇ ਜਾਂ ਜਿਹੜੇ ਸ਼ੈਲਫ ਸਟੇਬਲ ਜੂਸ ਸੀਗੇ, ਮਤਲਬ ਜਿਹੜੇ ਰੈਫਰੀਜਰੇਟਡ ਔਰੇਂਜ ਜੂਸ ਆ ਉਹਦੀ ਥਾਂ, ਮਤਲਬ ਇੱਕ ਜੂਸ ਹੁੰਦਾ ਜਿਹੜਾ ਫਰਿੱਜ 'ਚ ਰੱਖੀਦਾ, ਇੱਕ ਹੁੰਦਾ ਬਾਹਰ ਹੀ ਪਿਆ ਹੁੰਦਾ, ਉਹ ਥੋੜਾ ਜਿਹਾ ਚੀਪ ਹੁੰਦਾ ਆ। ਇਹ ਲੋਕ ਉਧਰਲੇ ਪਾਸੇ ਸ਼ਿਫਟ ਕਰ ਗਏ। ਹੁਣ ਇਹਦਾ ਭਵਿੱਖ ਕੀ ਆ? ਜਿੰਨਾ ਚਿਰ ਟ੍ਰੇਡ ਟੈਂਸ਼ਨ, ਵਪਾਰਕ ਤਣਾਅ ਕੈਨੇਡਾ America ਦੇ ਵਿੱਚ ਬਣਿਆ ਆ, ਜਿਹੜੀ ਸਪਲਾਈ ਰਿਕਵਰ ਨਹੀਂ ਹੁੰਦੀ, ਓਨਾ ਚਿਰ ਕੈਨੇਡਾ ਜਿਹੜਾ ਇਹਨੂੰ ਹੋਰ ਜ਼ਿਆਦਾ ਕੀਮਤਾਂ ਇੱਥੇ ਵਧਣਗੀਆਂ। ਹੁਣ ਜਿਹੜਾ America ਆ, ਇਹ ਕੈਨੇਡਾ ਦਾ ਸਭ ਤੋਂ ਵੱਡਾ ਸੋਰਸ ਆ ਇੰਪੋਰਟਡ ਫੂਡ ਦਾ। ਸਭ ਤੋਂ ਵੱਧ ਫੂਡ ਇੱਧਰੋਂ ਆਉਂਦਾ, ਜਿਹਦੇ 'ਚ ਫਰੂਟਸ ਵੀ ਆ, ਸਬਜ਼ੀਆਂ ਵੀ ਆ, ਇਹਦੇ 'ਚ ਦਾਲਾਂ ਵੀ ਆ, ਇਹਦੇ 'ਚ ਡੇਅਰੀ ਵੀ ਆ, ਇਹਦੇ 'ਚ ਜਿਹੜੀਆਂ ਉਹ ਪ੍ਰੋਸੈਸਡ ਚੀਜ਼ਾਂ ਨੇ ਉਹ ਵੀ ਨੇ। ਹੁਣ ਉਹ ਟੈਰਿਫ ਤੇ ਟ੍ਰੇਡ ਟੈਂਸ਼ਨ ਕਰਕੇ ਅਮਰੀਕਨ ਫੂਡ ਪ੍ਰੋਡਕਟਸ, ਕਿਉਂਕਿ America ਨੇ ਕੈਨੇਡਾ ਦੇ ਟੈਰਿਫ ਲਾਇਆ, ਜਿਹੜਾ ਸਮਾਨ America ਤੋਂ ਕੈਨੇਡਾ ਆਉਂਦਾ ਸੀ ਉਹਦੇ ਤੇ ਕੈਨੇਡਾ ਨੇ ਟੈਰਿਫ ਲਾ ਦਿੱਤਾ। ਜਿਹੜੇ ਕਾਊਂਟਰ ਟੈਰਿਫ ਲੱਗੇ ਆ, ਉਹਦੇ ਕਾਰਨ ਇਹ ਚੀਜ਼ਾਂ ਮਹਿੰਗੀਆਂ ਹੋ ਗਈਆਂ। ਜਿਹੜੇ America ਦੇ ਫੂਡ ਐਕਸਪੋਰਟ ਆ ਕੈਨੇਡਾ ਨੂੰ, ਜਿਹਦੇ ਚ ਔਰੇਂਜ ਜੂਸ ਆ ਜਾਂ ਪੈਕਡ ਸਨੈਕਸ ਆ, ਬਹੁਤ ਸਾਰੇ ਸੀਰੀਅਲਸ ਨੇ, ਫਰੈਸ਼ ਪ੍ਰੋਡਿਊਸ ਆ, ਉਹਨਾਂ ਸਾਰਿਆਂ ਦੇ ਉੱਤੇ ਬਹੁਤ ਵੱਡਾ ਅਸਰ ਪਿਆ ਔਰ ਕੰਜ਼ਿਊਮਰ ਦੀਆਂ ਜਿਹੜੀਆਂ ਹੈਬਿਟਸ ਆ ਉਹਦੇ ਵਿੱਚ ਵੀ ਬਹੁਤ ਵੱਡਾ ਅਸਰ ਇਸ ਵੇਲੇ ਪਤਾ ਲੱਗ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।